ਸੀਪੀਆਈ ਅਤੇ ਐਕਸਕੇਮ ਵੱਲੋਂ ਨਵੇਂ ਅਪਰਾਧਿਕ ਕਾਨੂੰਨਾਂ ਦੀਆਂ ਸਾੜੀਆਂ ਗਈਆਂ ਕਾਪੀਆਂ ਐਸਡੀਐਮ ਦਫ਼ਤਰ ਜਲਾਲਾਬਾਦ ਸਾਹਮਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਫੂਕਿਆ ਗਿਆ ਪੁਤਲਾ ਸੀਪੀਆਈ ਅਤੇ ਸੰਘਰਸ਼ ਸਾਨ ਮੋਰਚੇ ਵੱਲੋਂ ਅੱਜ ਸਥਾਨਕ ਐਸਡੀਐਮ ਦਫ਼ਤਰ ਸਾਹਮਣੇ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕੇ ਰੂਸ ਪ੍ਰਦਰਸ਼ਨ ਕੀਤਾ ਗਿਆ ਇਸ ਰੋਜ਼ ਪ੍ਰਦਰਸ਼ਨ ਦੀ ਗਵਾਹੀ ਸੀਪੀਆਈ ਦੇ ਜਿਲਾ ਸਕੱਤਰ ਕਮਰੇਟ ਅਨਸਰਾਜ ਗੋਲਡਰ ਭਾਰਤੀ ਕਿਸਾਨ ਯੂਨੀਅਨ ਦੇ ਕੇਪ ਨੇ ਜਿਲਾ ਪ੍ਰਧਾਨ ਆਗੂ ਜੋਗਾ ਸਿੰਘ ਪੋਡੀਪੁਰ ਕੁਲਹਿਿੰਦ ਕਿਸਾਨ ਸਭਾ ਦੇ ਆਗੂ ਸੁਰਿੰਦਰ ਟੰਡੀਆਂ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਕੁਲਵਿੰਦਰ ਸਿੰਘ ਬੀਕੇਯੂ ਡਗੋਤਾ ਦੇ ਆਗੂ ਪ੍ਰਵੀਨ ਕੁਮਾਰ ਮੋਲਵੀ ਵਾਲਾ ਨੇ ਕੀਤੀ ਸ਼ਿਰਕਤ ਰੰਗੀਦਾਰ ਮੁਰਦਾਬਾਦ ਮੁਖਾ ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਲੋਕ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਮੋਦੀ ਸਰਕਾਰ ਮੁਰਦਾਬਾਦ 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 ਮੋਦੀ ਸਰਕਾਰ ਕਰਦੀ ਕੀ ਇਹੜਾ ਫੇਰੀ 420 ਇਹੜਾ ਫੇਰੀ ਨਹੀਂ ਚੱਲੇਗੀ ਨਹੀਂ ਚੱਲੇਗੀ ਨਹੀਂ ਚੱਲੇਗੀ ਲੋਕ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਚੋਣਾਂ ਦੇ ਕਾਲੇ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ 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 ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ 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 ਲੋਕੀ ਸਰਕਾਰ ਮਰਦਾਬਾਦ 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 ਜਿੰਦਾਬਾਦ ਜਿੰਦਾਬਾਦ मुर्दाबा मुरादी मोदी मरियासान मोर्चा ज़िंदाबाद मोदी सरकार मुरदाबाद मुर्दाबाद मुर्दा زندہ باد زندہ باد سگرسا لئی جا لڑنے لوک جہلا قومی لڑنے لوک سگرسا لئی جا لڑنے لوک جہلا قومی لڑنے لوک کی کرن گے چلا ٹھانے لوکاں دے ہرتے جانے کی کرن گے چلا ٹھانے لوکاں دے ہرتے جانے کی سرکاراں کر دی اے کی تیرا پیری 400 کی سرکاراں کر دی اے کی تیرا پیری 400 ਚਲੇਗੀ ਨਹੀਂ ਚਲੇਗੀ 42 ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਲੋਕ ਇੱਕ ਦਾ ਜਿੰਦਾਬਾਦ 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 ਹਲੇ ਸਾਰੇ ਅੱਜ ਜਿਹੜਾ ਤੁਸੀਂ ਐਸ.ਐਮ. ਸਾਹਿਬ ਦੇ ਦਫਤਰ ਚੱਲਾ ਲੱਗੇਗਾ ਉਸ ਬਿਯਾਰਾ ਕੀਤਾ ਕਿਸ ਮਕਸਦ ਲੈ ਕੇ ਜਾਗੇ ਇਹ ਅੱਜ ਜੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਔਰ ਭਰਾਤਰੀ ਜਥੇਬੰਦੀਆਂ ਤੇ ਪਾਰਟੀਆਂ ਨੇ ਰਲ ਕੇ ਜਿਹੜਾ ਮੋਦੀ ਸਰਕਾਰ ਵੱਲੋਂ ਪਿਛਲੇ ਸੈਸ਼ਨ ਦੇ ਵਿੱਚ ਇੱਕ ਪਾਸੇਡ ਕਰਕੇ ਜਿਹੜੇ ਤਿੰਨ ਕਾਨੂੰਨ ਜਿਹੜੇ ਪੁਲਿਸ ਨੂੰ ਸਿੱਧੇ ਦੇ ਦਿੱਤੇ ਉਹ ਅੱਜ ਦੇ ਦਿਨ ਲਾਗੂ ਕੀਤੇ ਜਾ ਰਹੇ ਨੇ ਔਰ ਪਾਰਟੀਆਂ ਨੇ ਕਿਸਾਨ ਜਥੇਬੰਦੀਆਂ ਨੇ 1 ਤਰੀਕ ਤੋਂ ਲੈ ਕੇ 7 ਤਰੀਕ ਤੱਕ ਪੂਰਾ ਜਿਹੜਾ ਹਫਤਾ ਹੈ ਉਹ ਮੋਦੀ ਸਰਕਾਰ ਦੇ ਖਿਲਾਫ ਆਵਾਜ਼ ਉਠਾਉਣ ਵਾਸਤੇ ਜਿਹੜੇ ਕਾਨੂੰਨ ਬਣਾਏ ਨੇ ਉਹਨਾਂ ਦੀਆਂ ਕਾਪੀਆਂ ਸਾੜਨ ਵਾਸਤੇ ਔਰ ਮੋਦੀ ਸਰਕਾਰ ਦਾ ਪੁਤਰਾ ਫੂਕਣ ਵਾਸਤੇ ਅਸੀਂ ਐਲਾਨ ਕੀਤਾ ਉਹਦੀ ਮਨ ਲੜੀ ਵਜੋਂ ਅੱਜ ਪਹਿਲੇ ਦਿਨ ਸਾਡਾ ਜਲਾਲਾਬਾਦ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਕਿ ਜਿਹੜੇ ਕਾਨੂੰਨ ਨੇ ਜਿਹੜੇ ਪਾਵਰਾਂ ਥਾਣੇ ਦੇ ਐਸਐਚਓ ਨੂੰ ਤੇ ਐਸਡੀਐਮ ਨੂੰ ਦੇਤੀਆਂ ਨੇ ਉਹ ਚਾਹੇ ਤੇ ਜਿਹੜਾ ਬੰਦਾ ਫੜੇ ਉਹਨੂੰ ਆਤਵਾਦੀ ਬਣਾ ਸਕਦਾ ਹੈ ਉਹਨੂੰ ਚੋਰ ਦੱਸ ਸਕਦਾ ਹੈ ਬਲ ਸਾਰੇ ਦੇ ਸਾਰੇ ਅਧਿਕਾਰ ਖੇਤਰ ਥਾਣੇਦਾਰ ਨੂੰ ਰਾਜ ਦੇ ਨੂੰ ਦੇ ਦੇ ਨੇ ਫਿਰ ਅਦਾਲਤਾਂ ਕਿਸ ਕੰਮ ਆਸ ਤੇ ਨੇ ਫਿਰ ਕੋਈ ਅਪੀਲ ਦੇ ਅਦਲੀ ਨਹੀਂ ਇਹ ਸਾਰਾ ਇੱਕ ਪਾਸੇ ਜਿਹੜਾ ਬੋਧੀ ਸਰਕਾਰوں ਨੂੰ ਕੀਤਾ ਗਿਆ ਵੀ ਜਿਹੜੀਆਂ ਜੱਥੇਬੰਦੀਆਂ ਲੜ ਰਹੀਆਂ ਨੇ ਜਿਹੜੀਆਂ ਕਿਸਾਨ ਤਿਰਾਂ ਜਾਂ ਲੋਕ ਜਿਹੜੇ ਚੇਤਨ ਨੂੰ ਲੜ ਰਹੇ ਨੇ ਸਰਕਾਰ ਦੇ ਖਿਲਾਫ ਉਹਨਾਂ ਦੀ ਆਵਾਜ਼ ਨੂੰ ਦਬੋਣ ਵਾਸਤੇ ਸਾਰੇ ਕਾਨੂੰਨ ਲਿਆਦੇ ਜਾ ਰਹੇ ਨੇ ਜਿਵੇਂ ਪਿਛਲੇ ਵਾਰੀ ਜਿੱਨੇ ਪੱਤਰਕਾਰ ਨੇ ਜਿਹੜੇ ਲਿਖਦੇ ਨੇ ਲੋਕਾਂ ਦੇ ਹੱਕ ਵਿੱਚ ਜਿੱਨੇ ਲਖਾਰੀ ਨੇ ਉਹਨਾਂ ਦੇ ਸੀਏ ਐਨਐਸ ਲਾ ਕੇ ਉਹਨਾਂ ਨੂੰ ਜ਼ਿਲ੍ਹੇ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ ਇਹ ਨਵਾਂ ਉਹਦੀ ਚਾਲ ਹੈ ਜਿਹੜਾ ਕਾਨੂੰਨ ਪਹਿਲਾਂ ਜਿਹੜੇ ਖੇਤੀ ਕਾਨੂੰਨ ਕਾਲੇ ਲੈ ਕੇ ਆਇਆ ਸੀ ਉਸੇ ਤਰ੍ਹਾਂ ਇਹ ਕਾਨੂੰਨ ਲਿਆ ਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ ਇਹ ਕਦੇ ਵੀ ਬਰਦਾਸ਼ਤ ਕਿਸਾਨ ਜਥੇਬੰਦੀਆਂ ਔਰ ਪਾਰਟੀਆਂ ਜਿਹੜੀਆਂ ਨੇ ਜਿਹੜੀ ਲੋਕਾਂ ਵਿੱਚ ਰਹਿੰਦੀਆਂ ਨੇ ਉਹ ਨਹੀਂ ਕਰਨਗੀਆਂ ਮੇਰਾ ਨਾਮ ਗੁਰਵਿੰਦਰ ਸਿੰਘ ਜਿਲ੍ਹਾ ਸੀਨੀਅਰ ਮੀਤ ਪ੍ਰਧਾਨ ਭਾਰਤੀ ਕਿਸਾਨ ਜੀ ਉਹਨੇ ਇੱਕ ਟੱਡਕਾ ਹ ਜੇ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਨਵੇਂ ਤੋਂ ਨਵੇਂ ਕਾਨੂੰਨ ਲੈ ਕੇ ਆ ਰਹੀ ਹੈ ਮੋਦੀ ਸਰਕਾਰ ਜਿਵੇਂ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਸੀ ਉਸੇ ਤਰ੍ਹਾਂ ਆਰਡੀਨੈਂਸ ਦੇ ਤਹਿਤ ਪਿੱਛੇ ਜਿਹੜੇ ਦਸੰਬਰ ਦੇ ਵਿੱਚ ਪਿਛਲੀ ਪਲਾਨ ਦੇ ਵਿੱਚ ਮੋਦੀ ਸਾਹਿਬ ਨੇ ਕਾਨੂੰਨ ਪਾਸ ਕੀਤੇ ਸੀਗੇ ਉਹ ਕਾਨੂੰਨਾਂ ਨੂੰ ਅੱਜ ਲਾਗੂ ਕੀਤਾ ਜਾ ਰਿਹਾ ਜਿਹੜੀਆਂ ਕਿ ਸਾਰੀਆਂ ਪਾਵਰਾਂ ਐਸਐਚ ਨੂੰ ਐਸਡੀਐਮ ਨੂੰ ਦਿੱਤੀਆਂ ਜਾ ਰਹੀਆਂ ਤੇ ਅਸੀਂ ਤਾਂ ਅੱਗੇ ਪਹਿਲਾਂ ਤੋਂ ਮੰਗ ਕਰਦੇ ਰਹਿ ਕਿ ਜੇ ਕੋਰਟ ਕਾਸਟ ਵਾਸਤੇ ਨੇ ਜੇ ਐਸਡੀਐਮ ਨੂੰ ਐਸਐਚ ਨੂੰ ਸਾਰੀਆਂ ਪਾਵਰਾਂ ਦੇ ਦਿੱਤੀਆਂ ਜਾਣਗੀਆਂ ਤੇ ਜਿਹੜੇ ਸਿਆ ਆਏ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਮਕਸਦ ਹੈ ਕਿ ਜਿਹੜੇ ਸੰਘਰਸ਼ ਕਰਦੇ ਲੋਕ ਨੇ ਜਾਂ ਹੱਕ ਮੰਗਦੇ ਲੋਕ ਨੇ ਉਹਨਾਂ ਦੇ ਸੰਘਰਸ਼ ਨੂੰ ਕੁਚਲਣਾ ਦਬਲਣਾ ਦਬਣਾ ਕੁਚਲਣਾ ਤੇ ਨਾੜੇ ਉਹਨਾਂ ਦੇ ਹੱਕ ਮੰਗਦੇ ਲੋਕਾਂ ਨੂੰ ਹੱਕ ਨਾ ਮੰਗਣ ਦੇਣ ਵਾਸਤੇ ਇਹ ਜਿਹੜੇ ਕਾਨੂੰਨ ਲੈ ਕੇ ਆਉਂਦੇ ਆ ਰਹੇ ਇਹਦਾ ਸਾਰਿਆਂ ਹੀ ਚਾਹੇ ਸੰਘਰਸ਼ੀ ਲੋਕ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਸਾਂਝਾ ਵਿਰੋਧ ਕਰਦਿਆਂ ਇਸ ਵਾਸਤੇ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪਿਆ ਜਿਵੇਂ ਅਸੀਂ ਅੱਗੇ ਕਾਲੇ ਕਾਨੂੰਨਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਜਾਂ ਆਮ ਜਥੇਬੰਦੀਆਂ ਲੜੀਆਂ ਸੀ ਅਸੀਂ ਇਸ ਵਾਸਤੇ ਸੰਘਰਸ਼ ਕਰਾਂਗੇ ਜਿੱਥੋਂ ਤੱਕ ਜਣਾ ਪਿਆ ਸੰਘਰਸ਼ ਕਰਕੇ ਇਹ ਕਾਨੂੰਨ ਵਾਪਸ ਕਰਾ ਕੇ ਰਾਵਾਂ ਜੀ ਨਾਮ ਮੇਰੇ ਕਿਹੜੀ ਜੇਸੇਬੰਦੀ ਤੁਸੀਂ ਭਾਰਤੀ ਕਿਸਾਨੀ ਯੂਨੀਅਨ ਇਕਤਾ ਗਰਾ ਦਾ ਜ਼ਿਲ੍ਹਾ ਸਕੱਤਨ ਸਕੱਤਰ ਜਕਸੀਰ ਸਿੰਘ ਕੋਲ ਆਈ ਅੱਜ ਅਸੀਂ ਭਾਰਤੀ ਕਿਸਾਨੀ ਯੂਨੀਅਨ ਇਕਤਾ ਗਰਾ ਵੱਲੋਂ ਸਯੁਕਤ ਮੋਰਚੇ ਵੱਲੋਂ ਜੋ ਸਾਡੇ ਬੁੱਧੀਜੀਵ ਨੇ ਜਿਹੜੇ ਲੋਕਾਂ ਦੇ ਜਮਹੂਰੀਅਤ ਹੱਕ ਲਈ ਲਿਖਣ ਦੇ ਤੌਰ ਤੇ ਰਾਈਟਰ ਦੇ ਤੌਰ ਤੇ ਸਾਡੀ ਇੱਕ ਔਰਤ ਅਰਨਨ ਰਾਤੇ ਰਾਏ ਜਿਹੜੀ ਜਿਹਦੇ ਉੱਤੇ ਯੂਪੀਏ ਇਹ ਲਾ ਕੇ ਕੇਸ ਆ ਉਹਦੇ ਤੇ ਇੱਕ ਧਾਰਾ ਲਾ ਕੇ ਉਹਨੂੰ ਜੇਲ੍ਹ ਵਿੱਚ ਟਕਣ ਦੀ ਤਿਆਰੀ ਕੀਤੀ ਬੈਠੇ ਨੇ ਸੋ ਸਾਡੇ ਅਸੀਂ ਉਸ ਚੀਜ਼ ਦੇ ਜਮਹੂਰੀਅਤ ਹੱਕ ਖੋਣ ਵਾਲੇ ਲੋਕਾਂ ਦੇ ਹੱਕ ਦੇ ਵਿੱਚ ਲੜਾਈ ਲੜਾਂਗੇ ਕਿਉਂਕਿ ਜਿਹੜੇ ਜਮਹੂਰੀਅਤ ਹੱਕ ਨੇ ਕਿਸਾਨ ਦੇ ਮਜ਼ਦੂਰ ਦੇ ਦੁਕਾਨਦਾਰ ਦੇ ਕੋਈ ਵੀ ਸਰਕਾਰ ਖੋਦੀਏ ਤੇ ਅਸੀਂ ਉਹਦੇ ਵਾਸਤੇ ਲੜਨ ਦੇ ਤਿਆਰ ਹੁੰਨੇ ਆ ਸੋ ਜੇ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਜਿਹੜੇ ਇੱਕਾ ਵੱਡਾ ਇਹਨਾਂ ਨੇ ਕਸੂਰਾਕਾ ਕਾਨੂੰਨ ਥਾਪਿਆ ਹੈ ਕਿ ਜਿਹੜੇ ਕੋਈ ਵੀ ਬੋਲੇ ਉਹਦੇ ਉੱਤੇ ਕੋਈ ਵੀ ਯੂਪੀਆ ਵਰਗਾ ਕੇਸ ਲਾ ਕੇ ਉਹਨਾਂ ਜੇਲਾ ਦੇ ਵਿੱਚ ਤੱਕ ਦਿਓ ਇਹ ਬਿਲਕੁਲ ਗੈਰ ਕਾਨੂੰਨੀ ਔਰ ਗੈਰ ਢੰਗ ਨਾਲ ਸਾਰਾ ਕਾਨੂੰਨ ਬਣਾਇਆ ਗਿਆ ਸੀ ਇਸ ਗੱਲ ਦੀ ਵਿਰੋਧਤਾ ਕਰਦੇ ਆ ਔਰ ਜਿਹੜਾ ਵੀ ਕੋਈ ਕਿਸੇ ਤਰ੍ਹਾਂ ਦੀ ਸੱਚ ਦੀ ਆਵਾਜ਼ ਬੁਲੰਦ ਕਰਦਾ ਉਹਨੂੰ ਰੋਕਣ ਵਾਸਤੇ ਕਾਲੇ ਕਾਨੂੰਨ ਬਣਾਉਂਦੇ ਨੇ ਅਸੀਂ ਉਹ ਕਾਲੇ ਕਾਨੂੰਨਾਂ ਨਾਲ ਲੜੀ ਅੱਗੇ ਵੀ ਲੜਿਆ ਹੁਣ ਵੀ ਲੜਾਂਗੇ ਸੋ ਅਸੀਂ ਚਾਹੁੰਦੇ ਆ ਕਿ ਜਿਹੜੀ ਸਾਡੀ ਭੈਣ ਦੇ ਉੱਤੇ ਅਤਿਆਚਾਰ ਕਰਨ ਦੀ ਤਿਆਰੀ ਕੀਤੀ ਹੈ ਕਿਉਂਕਿ ਉਹਨੇ ਬਹੁਤ ਵੱਡੀਆਂ ਕਿ ਲਿਖਤੀ ਉਹਨੇ ਕਿਸਾਨਾਂ ਦੇ ਮਜ਼ਦੂਰਾਂ ਦੀ ਤੇ ਮੁਲਾਜ਼ਮਾਂ ਦੀ ਗੱਲ ਕੀਤੀ ਹੈ ਨੇ ਬਹੁਤ ਵੱਡੀਆਂ ਲੀਡਰ ਦੇ ਤੌਰ ਤੇ ਕਿਤਾਬਾਂ ਲਿਖੀਆਂ ਨੇ ਤੇ ਉਹਦੇ ਉੱਤੇ ਇਹੋ ਜਿਹਾ ਬڑے ਜਿਲ੍ਹਾਂ ਦੇ ਵਿੱਚ ਟੱਕੇ ਨੇ ਜਿਨ੍ਹਾਂ ਦੇ ਵਿੱਚੋਂ ਆਪਣੇ ਆਪ ਦੇ ਸਰੀਰ ਵੀ ਸਮਾਨ ਨਾਲ ਜੋਗ ਨਹੀਂ ਗੇ ਉਹਨਾਂ ਨੇ ਵੀ ਨਜਿਲ੍ਹਾਂ ਦੇ ਵਿੱਚ ਟੱਕਿਆ ਹੈ ਸਰਕਾਰ ਇਹੋ ਜਿਹੇ ਜਿਹੜੀਆਂ ਕਾਰਵਾਈਆਂ ਕਰਦੀਆਂ ਦੀ ਲੋਕ ਵਿਰੋਧ ਕਰਨ ਲਗੇ ਲੋਕਾਂ ਦਾ ਵਿਰੋਧ ਇਸ ਗੱਲ ਦਾ ਜੇ ਕਰੀ ਕਾਲੇ ਕਾਨੂੰਨ ਜਾਂ ਇਹੋ ਜਿਹੇ ਕਾਨੂੰਨ ਜਿਹੜੇ ਆਪਦੇ ਵਾਸਤੇ ਨਹੀਂ ਲੈਂਦੇ ਤੇ ਅਸੀਂ ਲੜਾਈ ਲੜਾਂ